ਨੇ ਹੈਗੇ ਸੀਗੇ ਪਰਿਵਾਰ ਦੇ ਵਿੱਚ।
ਜਦੋਂ ਤੁਸੀਂ ਆਏ, ਕੀ ਦੇਖਿਆ?
ਇਹ ਸਰ ਜੀ, ਮੇਰੇ ਪਹਿਲੋਂ ਆਏ, ਇੱਕ ਸਫਾਈ ਕਰਨ ਵਾਲੀ ਆਈ ਜੀ। ਸਫਾਈ ਕਰਨ ਵਾਲੇ ਆਈ ਤੇ ਉਹਨੇ ਬੈਲ ਮਾਰਦੀ ਨਹੀਂ, ਇਹਨੇ ਬੁੱਲ- ਬੂਹਾ ਨਹੀਂ ਖੋਲਿਆ ਜੀ। ਉੱਪਰ ਦੇ ਕਿਰਾਏਦਾਰ ਜੀ, ਕਿਰਾਏਦਾਰਾਂ ਨੇ ਆਣ ਕੇ ਕਿਹਾ ਵੀ ਦੂਜੇ ਕੀ ਨਾਜ ਬੂਹਾ ਨਹੀਂ ਖੋਲਦਾ ਪਿਆ ਮਾਈ ਆਪਣਾ ਸੋਢੀ। ਮੇਰੇ ਘਰੇ ਮਿਸ ਜੀ ਕੋਲ ਗਏ ਨੇ ਘਰੇ, ਉਹਨੇ ਕਿਹਾ ਫਿਰ ਮੈਨੂੰ ਕੀਤਾ ਫੋਨ, ਮੈਨੂੰ ਕਹਿੰਦੇ ਵੀ ਬੂਹਾ ਨਹੀਂ ਖੋਲਦੇ ਪਏ। ਤੇ ਮੈਂ ਕਿਹਾ ਵੀ ਤੁਸੀਂ ਖੜਕਾਓ। ਮੈਂ ਪਹਿਲਾਂ ਫੋਨ ਕੀਤੇ, ਮੈਂ ਕਿਹਾ ਵੇਖੋ ਫੋਨ ਅੰਦਰ ਵੱਜ ਰਹੇ ਨੇ, ਕਹਿੰਦੇ ਫੋਨ ਵੱਜਦੇ ਪਏ ਅੰਦਰ। ਇਹ ਗੈਸ ਨਾ ਚੜ ਗਈ ਹੋਵੇ ਕਿਤੇ। ਫਿਰ ਬੂਹਾ ਧੱਕੇ ਨਾਲ ਖੋਲਿਆ, ਕੁੰਡੀ ਖੁੱਲ ਗਈ ਜੀ।
ਤੁਸੀਂ ਤੁਸੀਂ ਖੋਲਿਆ ਸੀ ਬੂਹਾ?
ਨਹੀਂ, ਮੇਰੀ ਮਿਸਿਸ ਨੇ ਖੋਲਿਆ ਨਾਲ ਮੇਰੇ ਅੱਗੋਂ
ਸਾਹਮਣੇ ਪਹਿਲੇ ਤੁਸੀਂ, ਤੁਹਾਨੂੰ ਪਤਾ ਲੱਗਾ ਸੀ?
ਹਾਂ ਸਰ, ਇਹ ਨਹੀਂ, ਉੱਪਰ ਕਿਰਾਏਦਾਰੋਂ ਲੱਗਾ ਜੀ ਪਹਿਲਾਂ। ਉਹ ਆ ਦੱਸਣ ਦੱਸਿਆ, ਮੇਰੀ ਮਿਸਿਸ ਨੂੰ ਦੱਸਿਆ ਗਿਆ।
ਅੱਛਾ, ਇੱਥੇ ਘਰ ਦੇ ਵਿੱਚ ਕੌਣ ਕੌਣ ਰਹਿੰਦਾ ਹੈਗਾ ਸੀ ਉਹਨਾਂ ਇਹਨਾਂ ਦੇ ਥੱਲੇ?
ਇਹ ਥੱਲੇ ਜੀ ਚਾਰੇ ਜੀ ਰਹਿੰਦੇ ਸੀ।
ਕੌਣ ਕੌਣ ਸੀਗੇ ਉਹ?
ਇਹ ਆਪਣੇ ਦੋ- ਇਹ ਦੋ ਬੇਟੀਆਂ ਇਹਨਾਂ ਦੀਆਂ ਜੀ ਤੇ ਆਪ ਦੋ ਜੀ ਸੀ।
ਅੱਛਾ, ਕੀ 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 ਕੰਮ?
ਨਹੀਂ, ਕੋਈ ਪ੍ਰੋਗਰਾਮ ਕੋਈ। ਰਾਤੀ ਸਾਡੇ ਨਾਲ ਸੈਰ ਕਰਦੀ ਰਹੀ ਘਰ ਤੇ ਮੇਰੀ ਮਿਸਿਸ ਤੇ ਆਵੇ ਮਿਸ ਦੋਵੇਂ ਸੈਰ ਕਰਦੇ ਰਹੇ, ਬੱਚੇ ਨਾਲ ਸੈਰ ਕਰਦੇ ਰਹੇ ਨੇ।
ਭਾਜੀ, ਸਾਨੂੰ ਪਤਾ ਲੱਗਾ ਵੀ ਇਹ ਇੱਕ ਸਲੂਨ ਵੀ ਹੁਣ ਓਪਨ ਨਵਾਂ ਕਰਨ ਜਾ ਰਿਹਾ ਸੀ।
ਹਾਂ, ਕਰ ਰਹੇ ਜੀ, ਕਰ ਰਹੇ ਹਾਂ।
ਤੇ ਕੋਈ ਗੱਲ ਸੀ, ਕੋਈ ਫਾਈਨਾਂਸ ਕਰ ਰਹੇ ਸੀ ਜਾਂ ਕਿਸੇ ਤਰ੍ਹਾਂ ਦੀ
ਨਹੀਂ ਨਹੀਂ, ਕੋਈ ਪਤਾ ਨਹੀਂ, ਇਹ ਚੀਜ਼ ਦਾ ਸਾਨੂੰ ਨਹੀਂ ਪਤਾ ਜੀ, ਇਹ ਚੀਜ਼ ਦਾ ਕਿਸੇ ਐਸੀ ਪੈਸੇ ਦੇਖਿਆ ਨਹੀਂ ਪਰੇਸ਼ਾਨੀ ਜਾਂ ਨਹੀਂ ਨਹੀਂ, ਕੋਈ ਲੜਾਈ ਝਗੜਾ ਨਹੀਂ ਸਰ ਜੀ, ਕੋਈ ਕਿਸੇ ਤਰ੍ਹਾਂ ਦੀ ਗੱਲਬਾਤ ਨਹੀਂ।
ਕੋਈ ਪਰੇਸ਼ਾਨੀ ਜਾਂ ਕਿਸੇ ਤਰ੍ਹਾਂ ਦਾ ਕਿਸੇ ਨਾਲ ਕੋਈ ਲੜਾਈ ਝਗੜਾ?
ਬਿਲਕੁਲ ਹਸਮੁਖ ਪਰਿਵਾਰ ਸੀ ਤੇ ਕੋਈ ਰਾਤੀ ਗੱਲਾਂ ਬਾਤਾਂ ਕਰਦੇ ਰਿਹਾ ਤੇ ਕੋਈ ਗੱਲ ਵੀ ਬਾਅਦ ਚ ਪਤਾ ਨਹੀਂ ਸੁਣਾ ਕੀ ਹੋਇਆ, ਸਵੇਰੇ ਵੇਖ।
ਦੋਵੇਂ ਦੋ ਛੋਟੀਆਂ ਬੇਟੀਆਂ ਸੀ ਉਹਨਾਂ।
ਦੋ, ਇੱਕ ਛੇ ਇੱਕ ਛੇ ਸਾਲ ਦੀ, ਇੱਕ ਦਸ ਸਾਲ ਦੀ ਬੱਚੀ ਜੀ। ਚਾਰੇ ਜੀ, ਚਾਰੇ ਜੀ।
ਇੱਥੇ ਇਹ ਇਹ ਕਿਹੜਾ ਨਗਰ ਹੈ ਇਹ?
ਇਹ ਹਰਮਨ ਨਗਰ ਜੀ।
ਅੱਛਾ, ਇੱਥੇ ਚਾਰ ਇੱਥੇ ਚਾਰ ਜਣੇ ਹੀ ਰਹਿੰਦੇ ਸੀ?
ਹਾਂਜੀ ਹਾਂਜੀ, ਚਾਰ ਜਣ ਟੋਟਲ ਰਹਿੰਦੇ ਸੀ, ਉੱਪਰ ਕਿਰਾਏਦਾਰ ਰਹਿੰਦੇ ਸੀ ਇਹਦੇ।
ਕੀ ਘਟਨਾ ਵਾਪਰੀ ਸਰ ਇਹ?
ਹੋ ਗਈ ਜੀ ਇਸ ਤਰ੍ਹਾਂ ਦੀ?
ਦੇਖੋ, ਜਿਹੜਾ ਅ, ਅ, ਜਿਹੜਾ ਹੁਣੇ ਇਹ ਬੜੀ ਮੰਦਭਾਗੀ ਘਟਨਾ ਜਿਹੜੀ ਹੋਈ ਆ, ਇਹਦੇ ਵਿੱਚ ਅਮਨਦੀਪ ਸਿੰਘ ਜਿਹੜੇ ਸਨ of Surinder Singh, ਇਹਨਾਂ ਦਾ ਘਰ ਹੈ ਇੱਥੇ।
ਭਾਈ ਭਾਈ ਆਈਡੀ ਥੋੜੀ ਬਸ ਉਧਰ।
ਸਵੇਰ ਜਿਹੜੇ ਇਹਨਾਂ ਦੇ ਗੁਆਂਢੀ ਹੈਗੇ ਆ, ਉਹਨਾਂ ਨੂੰ ਨਾਲ ਪਤਾ ਲੱਗਿਆ ਵੀ ਇੱਥੇ ਇਹ ਕਿਉਂ ਨਹੀਂ ਜਿਹੜੇ ਕੰਮ ਕਰ ਕਰਨ ਵਾਲੇ ਆਏ ਤੇ ਵੀ ਇਹ ਬਾਹਰ ਕਿਉਂ ਨਹੀਂ ਨਿਕਲੇ। ਜਦੋਂ ਇਹਨਾਂ ਦੇ ਉੱਪਰ ਕਿਰਾਏਦਾਰ ਵੀ ਹੈ ਤੇ ਸਾਹਮਣੇ ਗੁਆਂਢੀ, ਤੁਹਾਡਾ ਕੀ ਨਾਂ ਹੈ?
ਅ, ਕਰਨਜੀਤ ਸਿੰਘ।
ਕਰਨਜੀਤ ਸਿੰਘ। ਇਹਨਾਂ ਨੇ ਆ ਕੇ ਇੱਥੇ ਦੇਖਿਆ ਤੇ ਉਹਨੂੰ ਪੁਸ਼ ਕਰਕੇ ਦਰਵਾਜ਼ੇ ਨੂੰ ਖੋਲ੍ਹਿਆ ਤੇ ਅੰਦਰ ਜਾ ਕੇ ਇਹਨਾਂ ਨੂੰ ਪਤਾ ਲੱਗਿਆ ਵੀ ਉਹ ਉਹਨਾਂ ਦੇ ਗੋਲੀਆਂ ਲੱਗੀਆਂ ਹੋਈਆਂ ਤੇ ਉਹਨਾਂ ਦੇ ਕੋਲੇ ਹੀ ਪਿਸਟਲ ਹੈ ਜਿਹੜੇ ਅ, ਅਮਨਦੀਪ ਸਿੰਘ ਸੀਗੇ। ਤੇ ਜ਼ਾਹਰਾ ਤੌਰ ਤੇ ਤਾਂ ਇਹ ਲੱਗਦਾ ਵੀ ਇਹਨਾਂ ਨੂੰ ਕੋਈ ਅ, ਆਪਣਾ ਜਿਵੇਂ ਉਹਨਾਂ ਦੇ ਬੱਚਿਆਂ ਦੇ ਇਹਨਾਂ ਦੇ ਕੋਲੇ ਹੀ ਪਿਸਟਲ ਹੈ, ਵੀ ਕੋਈ ਗੁੱਸਾ ਗਿਲਾ ਹੋਇਆ ਜਾਂ ਕੋਈ ਅ, ਕਿਹੜੀ ਗੱਲ ਕਰਨ ਹੋਇਆ, ਉਹ ਬਾਕੀ ਅਸੀਂ ਜਿਹੜਾ ਸਾਰਾ ਵੈਰੀਫਾਈ ਕਰ ਰਹੇ ਹਾਂ। ਤੇ ਵੈਸੇ ਬਹੁਤ ਹੀ ਟ੍ਰੈਜਿਕ ਇਨਸੀਡੈਂਟ ਹੈ ਤੇ ਅਸੀਂ ਪਰ ਸੀਸੀਟੀਵੀ ਵਗੈਰਾ ਜਿਹੜਾ ਅੰਦਰ ਲੱਗਿਆ, ਉਸ ਨੂੰ ਸਾਰਾ ਵੈਰੀਫਾਈ ਕਰਕੇ ਵੀ ਕੋਈ ਫਾਊਲ ਪਲੇ ਤਾਂ ਨਹੀਂ ਹੋਰ ਤੇ ਕਿ ਕੀ ਇਹਨਾਂ ਨੇ ਹੀ ਜਿਹੜਾ ਇਹਨਾਂ ਤੋਂ ਹੀ ਚੱਲੀ ਆ ਕਿ ਕੋਈ ਫਾਊਲ ਪਲੇ ਆ।
ਸਰ,
ਕਿੰਨੇ ਜਣਿਆਂ ਦੇ ਗੋਲੀ
ਤੇ
ਕਿੰਨੇ ਜਣੇ ਦੀ ਡੈਥ ਹੋਈ ਹੈ?
ਲੱਗੀ ਹੈ ਜੀ?
ਕਿਉਂ, ਕੌਣ ਕੌਣ ਹੈਗੇ ਸੀ?
ਦੇਖੋ ਜੀ, ਇੱਕ ਤਾਂ ਉਹਨਾਂ ਦੀ ਪਤਨੀ ਇੱਕ ਉਹ ਆਪ ਤੇ ਅਮਨਦੀਪ ਸਿੰਘ, ਉਹਨਾਂ ਦੀ ਪਤਨੀ ਤਨਵੀਰ ਕੌਰ, ਅ,
ਹਾਂਜੀ,
ਜਸਵੀਰ ਕੌਰ ਜੀ, ਮਨਵੀਰ ਤੇ
ਜਸਵੀਰ ਕੌਰ ਤੇ ਉਹਨਾਂ ਦੀ ਮਨਵੀਰ ਤੇ ਇੱਕ ਪਰਨੀਤ ਬੱਚੀਆਂ ਦੋਨੇ, ਅ, ਜਿਹੜੀ ਇੱਕ ਦਸ ਸਾਲ ਦੀ ਬੱਚੀ ਹੈ, ਇੱਕ ਛੇ ਸਾਲ ਦੀ ਬੱਚੀ ਹੈ, ਉਹਨਾਂ ਦੀ ਡੈਥ ਹੋ ਗਈ ਹੈ।
ਪਰਨੀਤ।
ਇਹ ਸਾਰੇ ਸਰ ਗਨ ਸ਼ਾਟ ਹੋਏ ਆ ਸਾਰੇ?
ਹਾਂਜੀ ਹਾਂਜੀ, ਗਨ ਸ਼ਾਟ ਆ ਜਿਹੜਾ ਜ਼ਿਆਦਾ ਤੌਰ ਤੇ ਗਨ ਸ਼ਾਟ ਹੈ। ਇਹ ਦੇਖੋ ਜੀ, ਇਹ ਇੱਕ ਅ, ਚਾਰਾਂ ਜਣਿਆਂ ਦੀ
ਸਰ, ਸ਼ੁਰੂਆਤ ਵਿੱਚ ਲੱਗਦਾ
ਸਰ, ਕੀ ਕੰਮ ਕਰਦੇ ਸੀ ਇਹ? ਪਤਾ ਲੱਗਾ ਸਰ, ਕੀ ਕੰਮ ਕਰਦਾ ਸੀ?
ਹਸਬੈਂਡ ਵਾਈਫ ਤੇ ਦੋਨੇ ਬੱਚੇ।
ਤੇ ਫਾਈਨੈਂਸ ਤੋਂ ਕੰਮ
ਇਹ ਫਾਈਨੈਂਸ ਦਾ ਕੰਮ ਸੀਗਾ
ਡੀਲਰ
ਸਰ
ਜੀ ਉਹਨਾਂ ਦਾ,
ਡੀਲਰ ਆਪਣਾ
ਸ਼ੁਰੂਆਤ ਚ ਲੱਗਦਾ ਵੀ ਜਿਹੜੀ
ਪ੍ਰੋ- ਕੋਠੀਆਂ ਬਣਾ ਕੇ ਵੀ ਵੇਚਦੇ ਸੀ।
ਕੋਠੀਆਂ ਬਣਾ ਕੇ ਵੇਚਦਾ ਸੀ।
ਸਰ, ਸ਼ੁਰੂਆਤ ਚ ਲੱਗਦਾ ਵੀ ਮਤਲਬ ਕਿ ਜਿਹੜੇ ਗਨ ਸ਼ਾਟ ਆਪ ਹੀ ਮਤਲਬ ਕਿ ਕੀਤੇ ਹੋਣ?
ਦੇਖੋ, ਆਪਣਾ ਹਜੇ ਵੈਰੀਫਾਈ ਕਰ ਰਹੇ ਆ ਤੇ ਦੇਖਣ ਨੂੰ ਤਾਂ ਉੱਥੇ ਹੀ ਉਹਨਾਂ ਦੇ ਕੋਲੇ ਹੀ, ਹੱਥ ਕੋਲੇ ਹੀ ਪਿਆ ਪਿਸਟਲ ਤੇ ਅ, ਜਿਹੜਾ ਵੈਪਨ ਹੈ। ਤੇ ਬਾਕੀ ਅਸੀਂ ਕੋਈ ਵੀ ਚੀਜ਼ ਮਤਲਬ ਅ, ਡ- ਇੱਥੇ ਅ, ਇਹ ਨਹੀਂ ਕਹਿ ਰਹੇ ਵੀ ਆਪਾਂ ਸਾਰੇ ਤਰ੍ਹਾਂ ਤੋਂ ਆਪਾਂ ਚੈੱਕ ਕਰਾਂਗੇ, ਵੀ ਅੰਦਰ ਸੀਸੀਟੀਵੀ ਵੀ ਚੈੱਕ ਕਰਾਂਗੇ। ਬਾਕੀ ਜਿਵੇਂ ਇਹਨਾਂ ਦੇ ਦੱਸ ਰਹੇ ਆ ਤਾਂ ਇਹਨਾਂ ਨੇ ਇਹ ਧੱਕਾ ਮਾਰ ਕੇ ਖੋਲ੍ਹਿਆ ਵੀ ਅੰਦਰੋਂ ਬੰਦ ਸੀ ਦਰਵਾਜ਼ਾ। ਜਿਹੜੇ ਆ ਗੁਆਂਢੀ ਨੇਬਰ ਸਾਹਿਬ ਸਾਹਿਬ ਸੀਗੇ, ਇਹ ਗਏ ਸੀ ਸਭ ਤੋਂ ਪਹਿਲਾਂ, ਨਾਲ ਜਿਹੜੇ ਇਹਨਾਂ ਦੇ ਉੱਪਰ ਸੀਗੇ, ਇਹਨਾਂ ਦੇ ਵਾਈਫ ਸੀਗੇ, ਇਹਨਾਂ ਨੇ ਪੁਸ਼ ਕਰਕੇ ਉਹ ਖੋਲ੍ਹਿਆ ਵੀ ਇਹ ਤਾਂ ਹੈ ਨਹੀਂਗਾ ਵੀ ਖੁੱਲ੍ਹਾ ਸੀ ਘਰ, ਘਰ ਅੰਦਰੋਂ ਬੰਦ ਸੀਗਾ।
ਘਰ ਦੇ ਮਿਸਤਰੀ ਮੇਰੇ ਸੀ, ਹਾਂਜੀ, ਗੁਆਂਢੀ।
ਤੇ ਉਹ ਬਾਕੀ ਚੀਜ਼ਾਂ ਜਿਹੜੀਆਂ ਵੀ ਆਪਾਂ ਨੂੰ ਸੀਸੀਟੀਵੀ ਤੋਂ ਜਾਂ ਹੋਰ ਅ, ਅ, ਇਹਨਾਂ ਦੀ ਜਿਹੜੀ ਇਨਵੈਸਟੀਗੇਸ਼ਨ ਕਰਦੇ ਆ ਉਸ ਤੋਂ ਸਾਹਮਣੇ ਆਉਂਦੀਆਂ, ਉਸ ਹਿਸਾਬ ਨਾਲ ਗੱਲ ਕਰਦੇ ਆ। ਫੋਰੈਂਸਿਕ ਟੀਮ ਸਾਡੀ ਆ ਰਹੀ ਹੈ, ਉਹ ਵੀ ਸਾਰਾ ਕੁਝ ਦੇਖ ਲੈਣਗੇ ਤੇ ਕਲੋਜ਼ ਜਿਹੜੇ ਇੰਜਰੀਜ਼ ਹੈ, ਜਿਹੜੀਆਂ ਕਲੋਜ਼ ਰੇਂਜ ਤੋਂ ਗੋਲੀਆਂ ਚੱਲੀਆਂ।
ਵੈਸੇ ਆਇਆ, ਉੱਠਿਆ ਕਿਉਂ ਨਹੀਂ ਅੱਜ? ਕੀ ਚੱਕਰ ਹੈ? ਗੱਡੀਆਂ ਬਾਹਰ ਖੜੀਆਂ, ਉੱਠਿਆ ਕਿਉਂ ਨਹੀਂ? ਤੇ ਬੂਹਾ ਖੋਲ੍ਹਿਆ, ਕੁੰਡੀ ਲੱਗੀ ਸੀ। ਫਿਰ ਕਾਇ ਨੂੰ ਫੋਨ ਕਰਦੇ, ਫੋਨ ਚੁੱਕਦਾ ਨਹੀਂ, ਅੰਦਰ ਪਿਆ ਸੀ, ਫੋਨ ਚੁੱਕਦਾ ਨਹੀਂ ਪਿਆ ਸੀ।
ਫੋਨ ਤੇ ਰਿੰਗ ਵਗੈਰਾ ਜਾ ਰਹੀ ਸੀ।
ਕੋਈ ਨਹੀਂ।